ਸਾਫ਼ ਕਰ ਦੇਣੀ ਉਹਨਾਂ ਨੂੰ।
ਕਰ ਦਿੰਦੀ ਹਾਂ।
ਹੈਂ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ। ਤੇ ਕੱਲ ਜਿਵੇਂ ਤੁਹਾਨੂੰ ਮੈਂ ਦੱਸਿਆ ਵੀਡੀਓ 'ਚ ਕਿ ਸਾਡੇ ਮੇਰੇ ਭਰਾ ਭਰਜਾਈ ਆਉਣੇ ਨੇ ਤੇ ਉਹ ਆ ਗਏ ਨੇ। ਤੇ ਇੱਧਰ ਆਪਾਂ ਚਾਹ ਪਾਣੀ ਦੀ ਕਰਦੇ ਪਏ ਆ ਤਿਆਰੀ। ਚਾਹ ਤਾਰ ਨੇ ਫਰੂਟ ਕੱਟ ਕੇ ਰੱਖਿਆ ਸੀ, ਫਰੂਟ ਖਾਧਾ ਹੀ ਨਹੀਂ ਹੈਗਾ, ਤੇ ਫਰਿੱਜ ਰੱਖ ਦਿੰਦੇ ਹਾਂ। ਤੇ ਮਿਲਾਉਂਦੇ ਹਾਂ ਤੁਹਾਨੂੰ ਉਹਨਾਂ ਨਾਲ, ਚਾਹ ਚੂਹ ਬਣਾ ਲਈਏ।
ਚਾਹ ਕਰਤੀ, ਇੱਧਰ ਬਣਾਵਾਂਗੇ ਆਪਾਂ ਟਿੱਕੀਆਂ।
ਹੈਂ? ਉਹ ਮੈਂ ਟਿੱਕੀਆਂ ਬਣਾਉਣੀਆਂ ਨੇ। ਵੀਡੀਓ ਤਾਂ ਮੈਂ ਸ਼ੁਰੂ ਨਹੀਂ ਕੀਤੀ, ਮੈਂ ਕਿਹਾ ਮਿਲਾ ਦਈਏ ਤੁਹਾਨੂੰ।
ਰੇਲਵੇ ਚੌਕ।
ਇਹ ਆਏ ਨੇ ਜੀ ਕਪੂਰਥਲੇ ਤੋਂ ਮੇਰੇ ਭਰਾ ਭਰਜਾਈ, ਭੈਣਾਂ ਤਾਂ ਤੁਸੀਂ ਬਹੁਤ ਦੇਖੀਆਂ ਵਲੌਗ ਦੇ ਵਿੱਚ, ਤੇ ਇਹ ਮੇਰੇ ਭਾਬੀ ਜੀ ਨੇ ਤੇ ਇਹ ਮੇਰੇ ਵੀਰ ਜੀ ਨੇ, ਕਿਉਂਕਿ ਰਾਜਾ ਹੈਗਾ ਕੈਨੇਡਾ ਤੇ ਉਹਨਾਂ ਦਾ ਫਰਜ਼ ਇਹ ਨਿਭਾ ਰਹੇ ਨੇ, ਮੈਨੂੰ
ਸਤਿ ਸ਼੍ਰੀ ਅਕਾਲ ਜੀ।
ਇਹ ਕਿਹੜੇ ਯੂਟਿਊਬਰ ਤੋਂ ਵੀ ਤਾਂ ਦੱਸ ਦੋ।
ਸੰਧਾਰਾ ਦੇਣ ਆਏ ਨੇ। ਹਾਂ, ਇਹਨਾਂ ਦਾ ਚੈਨਲ ਹੈ ਬਾਲ ਕਮਲ ਦੇ ਨਾਂ ਤੇ, ਤੇ ਜਰੂਰ ਵੀਡੀਓ ਦੇਖਿਓ ਜਾ ਕੇ, ਬਹੁਤ ਵਧੀਆ ਵੀਡੀਓ ਹੁੰਦੀਆਂ ਨੇ, ਫੈਮਿਲੀ ਵੀਡੀਓ ਹੁੰਦੀਆਂ।
ਹਾਂਜੀ, thank you.
ਤੇ ਇਹ ਇਹਨਾਂ ਦੇ ਦੋ ਬੇਟੇ ਨੇ। ਨਾਮ ਦੱਸੋ ਬੱਚੇ ਆਪਣਾ।
ਮੇਰਾ ਨਾਮ ਗੁਰਮੇਹਰ ਹੈ।
ਤੇ ਬੇਟਾ ਤੁਹਾਡਾ? ਕੀ?
ਮਹਾਵੀਰ।
ਮਹਾਵੀਰ, ਠੀਕ ਹੈ। ਹਾਂ, ਉਹਦਾ ਨਾਂ ਤੇ ਮੈਂ ਜਾਣਦੀ ਹਾਂ ਤੇ ਇਹਦਾ ਨਾਂ ਨਹੀਂ ਮੈਂ ਜਾਣਦੀ ਮੈਂ ਵੀਡੀਓ 'ਚ।
ਮਹਾਵੀਰ ਸਿੰਘ।
ਤੇ ਕਪੂਰਥਲੇ ਰਹਿੰਦੇ ਨੇ ਭਾਜੀ, ਜੌਬ ਕਰਦੇ ਨੇ, ਉੱਥੇ ਰਹਿੰਦੇ ਨੇ। ਮੈਨੂੰ ਲੱਗਦਾ ਅਵਤਾਰ ਵਾਂਗੂ ਜੌਬ।
ਰੇਲ ਕੋਚ ਫੈਕਟਰੀ ਦੇ ਵਿੱਚ। ਹਾਂਜੀ।
Rail coach factory.
ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਾਡੇ ਚੈਨਲ ਤੇ ਵੀ ਆਓ।
ਹਾਂ, ਫੁੱਲ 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 ਸਪੋਰਟ ਕਰੋ ਸਾਰੇ ਜਾਣੇ, ਕਿਉਂਕਿ ਆਪਣੇ ਜਿਹੜੀਆਂ ਵੀਡੀਓ ਹੁੰਦੀਆਂ ਨਾ ਬਹੁਤ ਵਧੀਆ ਫੈਮਿਲੀ ਵੀਡੀਓ ਨੇ, ਕੁਝ ਸਿੱਖਣ ਨੂੰ ਮਿਲਦਾ ਤੁਹਾਨੂੰ, ਕੋਈ ਉਹਦੇ ਚ ਨੈਗੇਟਿਵਿਟੀ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ, ਬਿਲਕੁਲ।
ਭਾਜੀ ਹੋਰਾਂ ਦੀਆਂ ਵੀਡੀਓ ਅਸੀਂ ਵੇਖਦੇ ਹਾਂ ਰੋਜ਼ ਤੇ ਬਹੁਤ ਵਧੀਆ ਲੱਗਦਾ, ਆਪਣਾਪਨ ਜਿਹਾ ਮਹਿਸੂਸ ਹੁੰਦਾ।
ਕਈ ਵਾਰ ਆਪਾਂ ਨਾਰਮਲ ਚੀਜ਼ ਬਣਾ ਦਿੰਦੇ ਆ, ਕਈ ਵਾਰ ਕਿਸੇ ਵਾਸਤੇ ਉਹ ਸਿੱਖਿਆ ਬਣ ਜਾਂਦੀ ਹੈ।
ਹਾਂ, ਆਪਾਂ ਕਈ ਵਾਰ ਸੋਚਦੇ ਨਹੀਂ ਉਹ ਚੀਜ਼ ਹਨਾ ਆਪਾਂ ਜਿਹੜੇ।
ਬਾਕੀ ਅਸੀਂ ਤਾਂ ਵੀ ਤੁਹਾਡੇ ਦੇਖ ਦੇਖ ਕੇ ਚੈਨਲ ਲੱਗਿਆ ਜੀ ਇਸ ਤਾਂ।
ਸਾਡੇ ਕਾਫੀ ਟਾਈਮ ਤੋਂ ਤਮੰਨਾ ਸੀਗੀ ਤੁਸੀਂ ਉਹਨਾਂ ਨੂੰ ਮਿਲਣ ਦੀ, ਪਰ ਪੂਰੀ ਹੋ ਗਈ ਅੱਜ।
ਇਹ ਬਹੁਤ ਦੇਖਦੇ ਆ, ਤਿੰਨੋਂ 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 ਚੈਨਲ ਦੇਖਦੇ ਆ ਜੀ।
ਪਿਛਲੀ ਵਾਰੀ ਅਸੀਂ ਪਿੰਡ ਸੀ ਤੇ ਫੋਨ ਆਇਆ ਸੀ ਹਨਾ, ਤੇ ਉਦੋਂ ਪਿੰਡ ਸੀ, ਤੇ ਇਸ ਵਾਰੀ ਸਾਡਾ ਪਲਾਨ ਸੀ, ਫਿਰ ਅਸੀਂ ਕੈਨਸਲ ਕਰਤਾ ਸੀ ਕਿ ਪਿੰਡ ਤਾਂ ਅਸੀਂ ਰੋਜ਼ ਹੀ ਜਾਂਦੇ ਆ, ਪਰ ਇੱਧਰ ਅਸੀਂ ਫਸਟ ਟਾਈਮ ਮਿਲਣਾ।
ਸਹੀ ਗੱਲ ਆ।
ਤੇ ਬਹੁਤ ਵਧੀਆ ਲੱਗਿਆ ਮਿਲ ਕੇ, ਬਹੁਤ ਵਧੀਆ ਨੇਚਰ ਆ, ਕਿਉਂਕਿ ਅਸੀਂ ਵੀਡੀਓ 'ਚ ਦੇਖਿਆ ਸੀ ਤੇ ਅੱਜ ਆਮੋ ਸਾਹਮਣੇ ਦੇਖਿਆ।
ਬਾਕੀ ਭੈਣੇ, ਸਾਨੂੰ ਤਾਂ ਐਂ ਲੱਗਦਾ ਵੀ ਤੁਹਾਡੇ ਵਾਲਾ ਫਰਜ਼ ਅਸੀਂ ਉੱਥੇ ਅੱਗੇ ਅਸੀਂ ਜਾਇਆ ਕਰਾਂਗੇ ਪੇਕੇ ਪੇਕੇ ਪਿੰਡ ਤੁਹਾਡੇ।
ਬਸ ਫੇਰ ਠੀਕ, ਹੁਣ ਤੁਹਾਡੀ ਜ਼ਿੰਮੇਵਾਰੀ ਹੈ।
ਤੁਹਾਨੂੰ ਵੀ ਜਾਣ ਦੀ ਲੋੜ ਨਹੀਂ ਜ਼ਿਆਦਾ।
ਨਹੀਂ, ਹੁਣ ਤਾਂ ਮੈਂ ਮਾਣ ਨਾਲ ਕਹਿ ਵੀ ਸਕਦੀ ਹਾਂ ਕਿ ਆਓ, ਜੇ ਬਾਈ ਚਾਂਸ ਅਵਤਾਰ ਲੜ ਪਏ ਤਾਂ ਮੈਂ ਕਹਿ ਸਕਦੀ ਹਾਂ
ਸਹੀ ਗੱਲ ਆ। ਹਾਂਜੀ, ਨਹੀਂ ਕਹਿ ਸਕਦੇ ਹੋ।
ਹਨਾ ਕਿ ਭਾਈ ਲੜਦੇ ਨੇ ਮੇਰੇ ਨਾਲ, ਆਓ ਮਾੜਾ ਜਿਹਾ ਫੈਸਲਾ ਕਰਨਾ।
ਸਹੀ ਗੱਲ ਆ। ਸਾਡੇ ਭਾਜੀ ਇਹੋ ਜਿਹੇ ਹੈ ਨਹੀਂਗੇ।
ਗੱਲ ਗੱਲ ਲੜਾਈ ਤੇ ਲਿਆਂਦੀ, ਦੇਖ ਲਓ ਹੈ।
ਅਰੇ ਹੁਣ ਤਾਂ ਜਦੋਂ ਵੀਡੀਓ ਦੇਖ ਲੈਣਗੇ ਸਾਨੂੰ।
ਹੋਰ ਫਿਰ ਮੇਰੀ ਗੱਲ ਸੁਣੋ, ਆਹੀ ਹੁੰਦਾ ਹਨਾ,
ਸਹੀ ਗੱਲ ਆ, ਇਹੀ ਮਾਣ ਹੁੰਦਾ ਪੇਕਿਆਂ ਤੇ ਭਾਜੀ।
ਪੇਕਿਆਂ ਦਾ ਡਰਾਵਾ ਹੀ ਬੜਾ ਹੁੰਦਾ ਹਨਾ
ਹਾਂਜੀ, ਸਹੀ ਗੱਲ ਆ। ਬਿਲਕੁਲ ਜੀ, ਹਾਂਜੀ ਹਾਂਜੀ।
ਸਹੀ ਗੱਲ ਆ।
ਕਿ ਨਹੀਂ, ਉਹ ਗੱਲ ਹੈ। ਤੇ ਬੜਾ ਵਧੀਆ ਲੱਗਦਾ। ਅੱਗੇ ਮੈਂ ਵੀਡੀਓ ਪਾਈ ਸੀ, ਆਪਣੇ ਪਟਿਆਲੇ ਤੋਂ ਆਏ ਸੀ।
ਤੇ ਪੇਕਿਆਂ ਨੂੰ ਲੱਗਦਾ ਕਿ ਜਵਾਈ ਦਾ ਡਰਾਵਾ ਬਹੁਤ ਹੁੰਦਾ ਹੈ।
ਨਹੀਂ ਨਹੀਂ, ਇਹ ਤੁਹਾਡਾ ਵਹਿਮ ਜੇ,
ਪਰ ਅੱਜ ਕੱਲ ਉਲਟ ਹੋ ਗਿਆ ਕੰਮ।
ਅੱਜ ਕੱਲ ਉਲਟਾ ਹੈ ਕੰਮ। ਤੇ ਉਹਨਾਂ ਦਾ ਕਮੈਂਟ ਆਇਆ, ਕਹਿੰਦੇ ਤੁਹਾਡੇ ਭੈਣਾਂ ਤੇ ਬਹੁਤ ਆਉਂਦੀਆਂ, ਤੁਹਾਡੇ ਭਰਾ ਭਰਜਾਈ ਨਹੀਂ ਆਉਂਦੇ। ਤੇ ਲਓ ਜੀ, ਅੱਜ ਤੁਸੀਂ ਭਰਾ ਭਰਜਾਈ ਨੂੰ ਮਿਲ ਸਕਦੇ ਹੋ।
ਜ਼ਰੂਰ ਜ਼ਰੂਰ, ਬਿਲਕੁਲ ਜੀ ਬਿਲਕੁਲ।
ਅੱਜ ਪਹੁੰਚ ਗਏ ਨੇ ਤੇ ਹੁਣ ਆਪਾਂ ਮਿਲਦੇ ਗਿਲਦੇ ਰਵਾਂਗੇ। ਹੁਣ ਸਾਡਾ ਕਿਤੇ ਗੇੜਾ ਲੱਗਿਆ ਕਪੂਰਥਲੇ ਦਾ ਤੇ ਫਿਰ ਅਸੀਂ ਵੀ ਜਾਵਾਂਗੇ।
ਸਹੀ ਗੱਲ ਆ, ਹਾਂਜੀ।
ਤੇ ਚਲੋ ਜੀ, ਚੈਨਲ ਨੂੰ ਫੁੱਲ ਸਪੋਰਟ ਕਰਿਓ, ਇਹਨਾਂ ਦੇ ਚੈਨਲ ਨੂੰ ਵੀ ਤੇ ਸਾਡੇ ਚੈਨਲ ਨੂੰ ਵੀ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਫੁੱਲ ਸਪੋਰਟ ਕਰਿਆ ਕਰੋ ਸਾਰੇ ਜਾਣੇ। ਤੇ ਬੜਾ ਵਧੀਆ ਲੱਗਿਆ, ਬਹੁਤ ਵਧੀਆ ਨੇਚਰ ਹੈ। ਸਾਨੂੰ ਐਸੀ ਫਸਟ ਟਾਈਮ ਮਿਲਣਾ ਹਨਾ, ਤੁਹਾਨੂੰ ਵੀ ਐ ਹੋਣਾ ਫਸਟ ਟਾਈਮ ਮਿਲਿਆ।
ਸਾਨੂੰ ਵੀ ਆਏ ਸੀਗਾ ਵੀ ਕਿਵੇਂ।
ਇਹ ਸੋਚ ਰਹੇ ਸੀਗੇ, ਕਹਿੰਦੇ ਮੈਂ ਕੀ ਗੱਲ ਕਰੂੰਗੀ, ਮੇਰੇ ਤੋਂ ਕੋਈ ਗੱਲ ਹੀ ਨਹੀਂ ਹੋਣੀ ਹੈਗੀ।
ਹਾਂ, ਗੱਲ ਨੂੰ ਕੀ
ਮੈਂ ਕਿਹਾ ਤੁਸੀਂ ਚੁੱਪ ਨਹੀਂ ਕਰਨਾ ਹੈਗਾ, ਜਦੋਂ 5 ਮਿੰਟ ਚਲੇ ਗਏ ਨਾ ਉਹ ਤੋਂ ਬਾਅਦ।
ਹਾਂ।
ਆਪਾਂ ਹਨਾ ਉਹ ਹੁੰਦਾ ਨਾਰਮਲ ਘਰਾਂ ਦੇ, ਆਪਾਂ ਜੋ ਘਰਾਂ 'ਚ ਗੱਲਾਂ ਹੁੰਦੀਆਂ ਇਹੀ ਗੱਲਾਂ ਬਾਤਾਂ, ਕਿਉਂਕਿ ਆਪਾਂ ਫੋਨ ਤੇ ਵੀ ਗੱਲਾਂ ਕੀਤੀਆਂ ਇੱਕ ਦੋ ਵਾਰੀ ਹਨਾ, ਵਧੀਆ ਲੱਗੀ, ਵਧੀਆ
ਹਾਂਜੀ, ਸਹੀ ਗੱਲ ਆ, ਹਾਂਜੀ। ਹਾਂਜੀ,
ਹਾਂਜੀ ਹਾਂਜੀ
ਲੱਗੀ ਨੇਚਰ ਤੇ ਵਧੀਆ ਲੱਗਦਾ।
ਉਹਦੀ ਵੀਡੀਓ ਦੇਖ ਕੇ ਵੀ ਆਪਾਂ ਨੂੰ ਜਾਣ ਪਹਿਚਾਣ ਹੋ ਜਾਂਦੀ ਆ ਤਰ੍ਹਾਂ ਦੇ ਨੇਚਰ
ਹਾਂ ਹਾਂ ਬਸ।
ਹੂੰ।
ਕਿਹੋ ਜਿਹੀ ਆ।
ਹਾਂ, ਹੁਣ ਕਈ ਆਏ, ਚਲੋ ਉਹ ਤਾਂ ਸਾਨੂੰ ਵੇਂਹਦੇ ਨੇ, ਉਹ ਜਾਣਦੇ ਨੇ ਹਨਾ, ਪਰ ਅਸੀਂ ਉਹਨਾਂ ਨੂੰ ਕਦੇ ਵੇਖਿਆ ਨਹੀਂ।
ਹਾਂਜੀ।
ਤੇ ਉਦੋਂ ਫਿਰ ਜਦੋਂ ਪੁੱਛਦੇ ਨਾ ਸਾਰਿਆਂ ਦਾ ਹਾਲ ਚਾਲ, ਤੇ ਆਪ ਲੱਗਦਾ ਤੁਸੀਂ ਜਾਣਦੇ ਹੋ, ਤੁਸੀਂ ਜਾਣਦੇ ਹੋ।
ਹਾਂਜੀ, ਹਾਂ, ਸਹੀ ਗੱਲ ਆ।
ਫਿਰ ਸਾਰੇ ਪੁੱਛਦੇ ਹੁੰਦੇ ਸਿਮਰਨ ਠੀਕ ਹੈ, ਅਮਨ ਹੋਰੀ ਠੀਕ ਨੇ, ਤੇ ਬੜਾ ਵਧੀਆ ਲੱਗਦਾ ਫਿਰ।
ਹਾਂਜੀ।
ਚਲੋ ਨਹੀਂ, ਐਵੇਂ ਹੀ ਆਉਂਦੇ ਜਾਂਦੇ ਰਹੋ। ਹੁਣ ਤਾਂ ਸੰਗਰੂਰ ਤਾਂ ਤੁਸੀਂ ਆਉਣਾ ਹੀ ਆਉਣਾ।
ਹਾਂਜੀ ਹਾਂਜੀ, ਤਾਂ ਸਾਡਾ ਗੇੜਾ
ਹਾਂਜੀ ਹਾਂਜੀ, ਆਉਂਦੇ ਆ ਜੀ
ਬਸ ਹਾਂ
ਲੱਗਦਾ ਹੀ ਰਹਿੰਦਾ।
ਅਸੀਂ, ਹਾਂ 2-4 ਮਹੀਨੇ ਬਾਅਦ ਅਸੀਂ ਆਉਂਦੇ ਆਉਂਦੇ ਆ ਜੀ।
ਸੰਗਰੂਰ ਤਾਂ ਤੁਸੀਂ ਆਉਣਾ ਆਉਣਾ। ਹਾਂ ਬਸ ਫਿਰ ਜ਼ਰੂਰ ਆਇਆ ਕਰੋ। ਹੁਣ ਤੁਹਾਨੂੰ ਘਰ ਵੀ ਪਤਾ ਲੱਗ, ਘਰ ਇਹਨਾਂ ਨੇ ਪੁੱਛਿਆ ਨਹੀਂ ਹੈਗਾ, ਫੋਨ ਕਰਕੇ ਫਸਟ ਟਾਈਮ ਆਏ ਨੇ, ਸਿੱਧੀ ਬੈਲ ਮਾਰੀ।
ਸਾਡਾ ਇੰਨਾ ਪਿਆਰ ਅਸੀਂ ਘਰ ਆਪੇ ਲੱਭ ਲਿਆ।
ਮੈਂ ਤਾਂ ਆਪ ਕਿਹਾ, ਮੈਂ ਲੱਗਦਾ ਵੀਰ ਜੀ ਆ ਗਏ।
ਐ ਸੀ ਨਾ ਭੈਣੇ ਕਿ ਮਤਲਬ ਕਿ ਏਰੀਆ ਨਾ ਸਾਡਾ ਇਹ, ਉਹਦੇ ਕਰਕੇ ਸਾਨੂੰ ਆਈਡੀਆ ਸੀਗਾ ਵੀ ਇੱਥੇ ਜੇ ਆ।
ਹਾਂ ਬਸ ਬਸ, ਹਾਂ ਜਿਹੜਾ ਮਤਲਬ ਨਵਾਂ ਸ਼ਹਿਰ ਜਿਹਾ ਹੋ
ਇੱਥੇ ਹੀ
ਜੇ ਆਪਾਂ ਦੂਜੀ
ਜਾਂਦਾ।
ਨਹੀਂ ਨਹੀਂ, ਇਹਦਾ ਮਤਲਬ ਇਹ ਹੈ ਕਿ ਆ ਸਾਡੇ ਵੀਡੀਓ ਧਿਆਨ ਨਾਲ ਦੇਖਦੇ ਨੇ, ਇਹਨਾਂ ਨੂੰ ਪਤਾ
ਜਗ੍ਹਾ ਤੋਂ ਆਵਾਂਗੇ ਫੇਰ ਨਹੀਂ ਪਤਾ ਲੱਗਦਾ।
ਸਹੀ ਗੱਲ ਆ
ਆ ਵੀ ਕਿੱਧਰ ਨੂੰ
ਹਾਂਜੀ ਹਾਂਜੀ, ਬਿਲਕੁਲ।
ਵੀ ਕਿੱਥੇ ਖੜਦੇ ਆ, ਕਿੱਥੋਂ ਜਾ ਰਹੇ ਆ।
ਰਸਤਾ, ਕਿੱਧਰ ਨੂੰ ਮੁੜਦੇ ਨੇ, ਕਿੱਧਰ ਨੂੰ ਚੜ੍ਹਦੇ ਨੇ, ਕਿੱਧਰ ਨੂੰ, ਕਿਹੋ ਜਿਹਾ ਰੰਗ ਆ, ਕਿਹੋ ਜਿਹਾ ਕੋਠੀ ਦਾ ਕੋਈ।
ਸਾਰੀ ਵੀਡੀਓ ਦੇਖਦੇ ਨੇ ਜੀ ਇਹ।
ਅਸੀਂ ਦਮਨ ਖੜੀ ਦੇਖੀ ਸੀ।
ਜਿਹੜੇ ਆਪਣੇ ਉਹ ਦੂਜੇ ਅਮਨ ਭੈਣ ਵਾਲਾ ਚੈਨਲ ਆ, ਦੂਜੇ ਵਾਲਾ, ਉਹ ਸਾਰੇ ਦੇਖਦੇ ਨੇ ਜੀ।
ਹਾਂਜੀ, ਸਾਰੇ ਸਾਰੇ ਦੇਖਦੇ।
ਹਾਂ।
ਇਹ ਭਾਜੀ ਕਹਿੰਦੇ ਮੈਂ ਵੀਡੀਓ ਦੇਖੀ ਸੀ ਦਮਨ ਦੀ ਜਦੋਂ ਸਕੂਲ ਛੱਡਣ ਜਾ ਰਹੇ, ਕਹਿੰਦੇ ਮੈਨੂੰ ਉਦੋਂ ਪਹਿਚਾਣ ਆਈ ਕਿ ਐਵੇਂ ਦਾ ਏਰੀਆ ਸਾਹਮਣੇ ਉੱਚੇ ਜਿਹੇ ਆ।
ਹਾਂਜੀ ਹਾਂਜੀ। ਹਾਂਜੀ,
ਤੇ
ਹਾਂਜੀ ਹਾਂਜੀ, ਵੀਰ ਜੀ ਦੋਨੇ ਸਾਈਡਾਂ ਉੱਚੀਆਂ ਨੇ।
ਨਹੀਂ, ਨੇੜੇ ਆ ਕੇ ਥੋੜੀ ਬਹੁਤੀ ਗੱਡੀ ਤਾਂ ਸਲੋ ਹੋਈ ਹੋਣੀ, ਆਹ ਗਲੀ ਕੀ ਆਹ ਗਲੀ, ਐ ਤਾਂ ਹੋਇਆ ਹੋਣਾ।
ਨਹੀਂ ਨਹੀਂ, ਮੈਂ ਸਿਰਫ ਉਹੀ
ਜਮਾਂ ਹੀ ਬਿਲਕੁਲ ਹੀ ਨਹੀਂ ਹੋਇਆ।
ਅੱਛਾ।
ਅਸੀਂ ਘਰ ਵੀ ਨਹੀਂ ਲੱਭਿਆ, ਅਸੀਂ ਘਰ ਦੇ ਵੀ ਮੂਹਰੇ ਖੜ ਕੇ ਆ ਗਏ।
ਦੇਖਿਆ, ਮੈਂ ਸਿੱਧੀ ਆਇਆ ਉਧਰੋਂ ਆ ਕੇ ਇੱਥੇ ਆਇਆ।
ਇਹ ਕਹਿੰਦੇ ਫਤਿਹ ਇੱਥੇ ਖੜਾ ਹੁੰਦਾ ਉੱਪਰ।
ਅੱਛਾ।
ਕਿਉਂਕਿ ਪਤਾ ਕੀ ਆ ਵੀਰ ਜੀ, ਇਹ ਇਸ ਰੋਡ ਤੇ ਅਸੀਂ ਰਹੇ ਬਹੁਤ ਆ ਜੀ, ਬੱਗੂਆਣੇ ਵੀ ਅਸੀਂ ਬਹੁਤ ਜਾਂਦੇ ਰਹੇ ਆ, ਤਾਂ
ਅੱਛਾ। ਹੂੰ
ਅੱਛਾ ਅੱਛਾ ਠੀਕ, ਹਾਂ ਤਾਂ ਤੁਹਾਨੂੰ
ਕਰਕੇ ਇੱਥੇ ਦਾ ਪਤਾ ਸਾਨੂੰ ਜ਼ਿਆਦਾ।
ਹੂੰ
ਪਤਾ ਨਾ, ਕਿਉਂਕਿ ਭਾਜੀ ਹੋਰੀ ਇੱਧਰ ਦੇ ਨੇ, ਕਪੂਰਥਲੇ ਜੌਬ ਕਰਕੇ ਉਹਨਾਂ ਦੀ ਉੱਥੇ ਟ੍ਰਾਂਸਫਰ ਹੋਈ ਤੇ ਉੱਥੇ ਰਹਿੰਦੇ ਨੇ।
ਹਾਂਜੀ ਹਾਂਜੀ, ਮਤਲਬ ਆਪਣਾ ਜਿੱਥੇ ਸਾਡਾ ਘਰ ਆ ਜੀ, 2 ਕਿਲੋਮੀਟਰ ਦਾ ਵੀ ਡਿਸਟੈਂਸ ਹੋਣਾ ਨਹੀਂ ਹੈਗਾ ਜੀ, ਨੇੜੇ ਹੀ ਆ।
ਹੂੰ।
ਤੁਸੀਂ ਵੀਡੀਓ ਦਿਖਾਇਆ ਵੀ ਸੀ ਇੱਕ ਵਾਰੀ ਘਰ
ਇੱਕ ਵਾਰ
ਹਾਂਜੀ, ਦਿਖਾਇਆ ਸੀਗਾ, ਅਸੀਂ ਇੱਕ
ਹਨਾ?
ਦਿਖਾਇਆ ਸੀ, ਹਾਂਜੀ ਹਾਂ।
ਵਾਰੀ ਆਏ ਸੀਗੇ।
ਹਾਂ ਤੁਸੀਂ ਗਏ ਹੋਏ ਸੀ, ਵੀਡੀਓ 'ਚ ਦਿਖਾਇਆ ਸੀ, ਮੈਂ ਵੇਖਿਆ ਸੀ।
ਹਾਂਜੀ, ਦਿਖਾਇਆ ਸੀਗਾ।
ਹਾਂ ਮੈਂ ਵੇਖਿਆ ਸੀ ਉਦੋਂ ਵੀਡੀਓ। ਉਹ ਮੈਂ ਜਿੱਦਣ ਫਸਟ ਟਾਈਮ ਦੇਖਿਆ ਤੁਹਾਨੂੰ, ਮੈਂ ਕਹਾਂ, ਮੈਂ ਕਿਹਾ ਬੰਦੇ ਤਾਂ ਇੱਧਰ ਦੇ ਹੀ ਲੱਗਦੇ ਨੇ, ਬੋਲੀ ਤਾਂ ਇੱਧਰ ਦੀ ਏ, ਪਰ ਇਹ ਕਪੂਰਥਲੇ ਮੈਂ ਕਿਹਾ ਕੀ ਕਰਦੇ ਨੇ, ਮੈਂ ਕਿਹਾ ਜੌਬ ਕਰਕੇ ਗਏ ਹੋਣਗੇ ਮੈਂ ਕਿਹਾ।
ਬੋਲੀ ਪਹਿਚਾਣ ਲਈ। ਸਹੀ ਗੱਲ ਆ।
ਹੁਣ ਤਾਂ ਇਹਨਾਂ ਦੀ ਵੀ ਕਾਫੀ ਬੋਲੀ ਚੇਂਜ ਹੋ ਗਈ, ਇੱਧਰ ਦੀ ਹੋ ਗਈ ਹੈ ਨਾ।
ਹਾਂ ਅਮਨ ਦੀ ਤਾਂ ਬਿਲਕੁਲ ਹੀ
ਇਹਨਾਂ ਦੀ ਤਾਂ ਘੱਟ ਹੋਈ ਆ, ਉਹ ਅਮਨ ਦੀ ਤਾਂ ਬਿਲਕੁਲ ਚੇਂਜ ਹੋ ਗਈ ਹੈ।
ਬਿਲਕੁਲ ਚੇਂਜ ਹੋ ਗਈ।
ਹੋ ਗਈ, ਮੇਰੀ ਤਾਂ ਹਜੇ ਘੱਟ ਏ।
ਬਿਲਕੁਲ ਚੇਂਜ ਹੋ ਗਈ।
ਅੱਛਾ,
ਮੇਰੇ ਤੇ ਤਾਂ ਮੇਰੀ ਤਾਂ ਗਗਨ ਦੀ ਸੇਮ ਹੈ, ਅਮਨ ਤਾਂ ਬਿਲਕੁਲ ਹੀ ਉਧਰ ਦੀ ਬੋਲੀ ਬੋਲਦੀ, ਉਹ ਬਾਗਿਆ
ਇੱਕ ਥੋੜਾ ਜਿਹਾ ਆਪਾਂ ਨੂੰ ਕਰੇਜ਼ ਵੀ ਹੁੰਦਾ ਨਾ, ਕੁਛ ਆਪਾਂ ਮਤਲਬ ਕਿ ਵਰਡ ਆਪਾਂ ਲੈ ਲੈਂਦੇ ਆਗੇ, ਉਹ ਵਧੀਆ ਲੱਗਦੇ ਆ।
ਹਾਂ।
ਹਾਂ ਹਾਂ ਬਸ ਉਹੀ ਨਾ।
ਹਾਂ, ਵਧੀਆ ਲੱਗਦਾ, ਹਾਂ।
ਹਾਂਜੀ।
ਨਹੀਂ ਬਾਕੀ ਘਰ 'ਚ ਬੋਲੀ ਜਾਵੇ ਹਨਾ, ਉਹ ਆਦਤ ਜੀ ਪੈ ਜਾਂਦੀ।
ਹਾਂਜੀ, ਉਹ ਹੋ ਜਾਂਦੀ ਹੈ।
ਹਾਂ ਹੁਣ ਇਹ ਦੋਨੇ ਨੇ, ਸਿਮਰਨ ਜਿਹੜੀ ਹੈ ਉਹ ਤਾਂ ਬੋਲਦੀ ਵਿੱਚ ਮੇਰੀ ਦੀ ਬੋਲੀ ਉਧਰ ਦੀ ਨਾਨਕਿਆਂ ਵਾਲੀ, ਦਮਨ ਬਿਲਕੁਲ ਇੱਧਰ ਦੀ ਬੋਲਦੀ ਹੈ।
ਹਾਂਜੀ।
ਤੇ ਆਪਣਾ ਫਤਿਹ ਹੈ, ਉਹ ਵੀ ਉੱਧਰ ਦੀ ਬੋਲੀ ਬੋਲਦਾ।
ਹਾਂਜੀ,
ਕੁਛ ਉੱਧਰ ਵੀ ਵੀਰ ਜੀ ਦੇਖਿਆ ਕਿ ਉੱਧਰਲੀ ਸਾਈਡ ਨਾ ਗੱਲ ਪੂਰੀ ਨਹੀਂ ਕਰਦੇ ਕਈ ਵਾਰੀ,
ਹੂੰ ਹੂੰ।
ਹਾਂ
ਮਤਲਬ ਆਹ ਬੱਚੇ ਬੋਲ ਦਿੰਦਾ ਸੀਗਾ, ਇਹ ਤਾਂ ਗੱਲ ਹੀ ਨਹੀਂ ਪੂਰੀ ਹੋਈ ਹੈਗੀ, ਕਹਿੰਦੇ ਇੱਧਰ ਐਂ ਬੋਲਦੇ ਆ।
ਅੱਛਾ।
ਅੱਧੀ ਗੱਲ ਹੀ ਕਰਦੇ ਆ।
ਅੱਛਾ, ਕਿਵੇਂ?
ਅੱਧੀ ਕੁ ਗੱਲ ਕਰ ਕਿਵੇਂ ਹੁੰਦੀ ਆ ਗੱਲ, ਜਿਵੇਂ ਮੈਂ ਕਹਿਣਾ ਹੁੰਦਾ ਸੀ, ਪੂਰੀ ਨਹੀਂ ਗੱਲ ਕਰਨੀ। ਜਿਵੇਂ ਮੈਂ ਆਪਾਂ ਕਹਿੰਦੇ ਆ ਨਾ ਕਿ ਮੈਂ ਦੁਕਾਨ ਤੇ ਗਿਆ ਸੀ, ਮੈਂ ਦੁਕਾਨ ਗਿਆ ਸੀ ਨਹੀਂ ਲਾਉਣਾ ਹੈਗਾ ਪਿੱਛੇ, ਇਸ ਤਰ੍ਹਾਂ ਕਰਕੇ ਫਿਰ ਵਿੱਚੋਂ ਖਾ ਜਾਣੀ ਗੱਲ।
ਹਾਂ, ਮੈਂ ਦੁਕਾਨ ਗਿਆ, ਮੈਂ ਦੁਕਾਨ ਗਿਆ।
ਹਾਂਜੀ ਹਾਂਜੀ।
ਹਾਂ, ਮੈਂ ਦੁਕਾਨ ਗਿਆ।
ਹਾਂ
ਅਵਤਾਰ ਬੜੀਆਂ ਨਕਲਾਂ ਲਾਉਂਦੇ ਹੁੰਦੇ ਆ।
ਹਾਂ, ਜਦੋਂ ਮੈਂ ਬਿਆਸ ਤੋਂ, ਅਸੀਂ ਇੱਥੋਂ ਟ੍ਰੇਨ ਤੇ ਬਿਆਸ ਪਹੁੰਚਣਾ ਪਹਿਲਾਂ, ਹੁਣ ਤਾਂ ਚਲੋ ਟ੍ਰੇਨ ਘੱਟ ਯੂਜ਼ ਕਰਦੇ ਆ, ਪਹਿਲਾਂ ਜਦੋਂ ਜਾਂਦੇ ਹੁੰਦੇ ਸੀ ਬਿਆਸ, ਬਿਆਸ ਤੋਂ ਫਿਰ ਅਸੀਂ ਬੱਸ ਫੜਦੇ ਹੁੰਦੇ ਸੀ, ਉੱਥੇ ਸ਼ੁਰੂ ਹੋ ਜਾਣਾ, ਫਿਰ ਉਹੀ ਉਹੀ ਸਟਾਈਲ 'ਚ ਬੋਲਣਾ, ਕਿਵੇਂ ਮਹਿਤਾ ਬਟਾਲਾ ਬਟਾਲਾ ਬਟਾਲਾ,
ਅੱਛਾ ਜੀ।
ਹਾਂ।
ਮਹਿਤਾ ਚੌਕ ਮਹਿਤਾ ਚੌਕ ਹੈ, ਤੇ ਉਹ ਭਾ ਗਾੜੀ ਗਾੜੀ ਹੋ ਜਾ, ਉਹ ਤੂੰ ਕਿੱਥੇ ਖੜਾ ਹੈ ਪਿੱਛੇ, ਕਹਿੰਦੀ ਪਛਾੜੀ ਪਛਾੜੀ ਹੋ ਜਾ।
ਇੱਕ ਉਹਨੂੰ ਕੀ ਕਹਿੰਦੇ ਆ ਉੱਧਰ ਜਿੱਧਰ ਆਪਣੇ ਆਪਾਂ ਕਹਿੰਦੇ ਨੇ ਵੀ ਜਿੱਥੇ ਆਪਣੇ ਮੱਝਾਂ ਰੱਖੇ ਹੁੰਦੇ ਡੰਗਰ, ਵੀ ਬਾਹਰਲਾ ਘਰ ਆਪਾਂ ਤਾਂ ਕਹਿ ਦਿੰਦੇ ਆ,
ਹਵੇਲੀ।
ਉਹ ਹਵੇਲੀ ਕਹਿੰਦੇ ਆ।
ਹਵੇਲੀ ਕਹਿੰਦੇ ਨੇ ਉੱਧਰ। ਹਾਂ, ਹਵੇਲੀ ਬਣੇ ਹਵੇਲੀ।
ਹਾਂ ਹਾਂ, ਹਵੇਲੀ।
ਮੈਂ ਨਾ ਮੇਰੇ ਨਾਲ ਇੱਕ ਕੁਲੀਗ ਸੀਗੇ, ਉਹਨਾਂ ਦੇ ਘਰੇ ਗਿਆ ਮੈਂ, ਮੈਨੂੰ ਕੰਮ ਸੀਗਾ ਕੋਈ।
ਹਾਂ ਹਾਂ
ਤੇ ਆਪਣੇ ਜਿਵੇਂ ਆਪਾਂ ਸਬਜ਼ੀ ਬੀਜਦੇ ਬਾੜੀ 'ਚ ਨਾ ਥੋੜਾ ਜਿਹਾ ਰਿਓ ਪਾਉਣਾ ਸੀਗਾ ਆਪਾਂ, ਤੇ ਮੈਂ ਚਲਾ ਗਿਆ, ਮੈਂ ਕਿਹਾ ਰੂੜੀ ਮਿਲ ਜੂਗੀ?
ਹਮ, ਹਾਂ
ਕਹਿੰਦੇ ਹਾਂ ਮਿਲ ਜੂਗੀ। ਮੈਂ ਚਲਾ ਗਿਆ, ਮੈਂ ਉਹਨਾਂ ਦੇ ਘਰੇ ਗਿਆ, ਮੈਂ ਕਿਹਾ ਜੀ ਕਿੱਥੇ ਨੇ ਗਏ ਭਾਈ ਸਾਹਿਬ, ਕਿੱਥੇ ਨੇ?
ਹਮ, ਅੱਛਾ।
ਕਹਿੰਦੇ ਹਵੇਲੀ ਗਏ ਨੇ ਕਹਿੰਦੇ ਉਹ। ਮੈਂ ਸੋਚਿਆ, ਮੈਂ ਕਿਹਾ ਇਹਨਾਂ ਨੇ ਹਵੇਲੀ ਪਾ ਰੱਖੀ ਆ ਵੀ ਇਹ ਘਰ 'ਚ ਕਿਉਂ ਰਹਿੰਦੇ ਨੇ? ਮੈਂ ਕਿਹਾ ਹਵੇਲੀ ਕਿੱਥੇ ਆ ਜੀ ਆਪਣੀ? ਕਹਿੰਦੇ ਜੀ ਗੁਰਦੁਆਰਾ ਸਾਹਿਬ ਦੇ ਨਾਲ ਹੀ ਗਲੀ ਜਾ ਕੇ ਹਵੇਲੀ ਆ। ਮੈਂ ਉੱਥੇ ਜਾ ਕੇ ਪੁੱਛਿਆ, ਮੈਂ ਕਿਹਾ ਜੀ ਉਹਦਾ ਨਾਮ ਕੀ ਸੀ, ਮੈਨੂੰ ਨਾਮ ਨਹੀਂ ਯਾਦ ਆ ਰਿਹਾ ਉਹਨਾਂ ਦਾ ਹੁਣ।
ਹਾਂ,
ਮੈਂ ਕਿਹਾ ਵੀ ਉਹਨਾਂ ਦੀ ਹਵੇਲੀ ਕਿੱਥੇ ਆ? ਉਹ ਕਹਿੰਦੇ ਆਹ ਸੀ ਆਹ ਗਲੀ 'ਚ। ਮੈਂ ਗਲੀ ਪੂਰੀ ਤੰਗ ਜੀ ਗਲੀ, ਮੈਂ ਕਿਹਾ ਇੱਥੇ ਹਵੇਲੀ ਕਿੱਥੇ?
ਉਹ ਬਾਗਲ ਹੋਣਾ ਉਹਨਾਂ ਦਾ,
ਜਦੋਂ ਜਾ ਕੇ ਦੇਖਿਆ ਉਹ ਮੱਝਾਂ ਵਾਲੇ ਬਾੜੇ 'ਚ ਖੜੇ ਉਹ। ਉੱਧਰ ਬਾੜਾ ਕਹਿੰਦੇ ਆਪਣੇ ਬਾਹਰਲਾ ਘਰ ਕਹਿੰਦੇ ਇੱਧਰ।
ਆਪਾਂ ਬਾਹਰਲੇ ਜਾਂ ਬਾਗਲ ਕਹਿ ਦਿੰਦੇ ਆਪਾਂ।
ਹਾਂ, ਬਾਗਲ ਕਹਿੰਦੇ ਆਪਣੇ, ਹਾਂਜੀ।
ਹਾਂ,
ਮੈਂ ਕਿਹਾ ਅੱਛਾ ਇਹਨੂੰ ਹਵੇਲੀ ਕਹਿੰਦੇ ਆ ਇਹ।
ਸਟਾਰਟਿੰਗ ਸਟਾਰਟਿੰਗ ਹੋਇਆ ਐਂ। ਮੈਨੂੰ ਨਾ ਰਿਸ਼ਤਾ ਪੁੱਛਿਆ, ਰਿਸ਼ਤਾ ਜਦੋਂ ਪੁੱਛਣ ਗਿਆ ਸੀ ਨਾ, ਦਾਦੀ ਕਹਿੰਦੀ ਕਿਆ ਕਿਆ ਕਿੱਲੇ ਪੈਲੀ ਹੈ? ਮੈਂ ਪੈਲੀ, ਮੇਰਾ ਮਾਮਾ ਸੀ, ਉਹਨੂੰ ਪਤਾ ਸੀਗਾ, ਉਹ ਕਹਿੰਦਾ ਜ਼ਮੀਨ ਪੁੱਛਦਾ।
ਹਾਂ ਹਾਂ, ਪੈਲੀ ਕਹਿੰਦੇ ਆ ਉੱਧਰ, ਹਾਂਜੀ।
ਲੋ ਜੀ, ਇੱਧਰ ਆਪਾਂ ਫਰੋਜ਼ਨ ਟਿੱਕੀਆਂ ਲੈ ਕੇ ਆਏ ਸੀ। ਕਹਿੰਦੇ ਬ੍ਰੇਕਫਾਸਟ ਤਾਂ ਅਸੀਂ ਕਰਨਾ ਨਹੀਂ, ਮੈਂ ਕਿਹਾ ਚਲੋ ਆਹੀ ਬ੍ਰੇਕਫਾਸਟ ਹੋ ਜਾਏਗਾ, ਟਿੱਕੀਆਂ ਤੇ ਨਾਲ ਆਪਾਂ
ਚਾਹ।
ਚਾਹ। ਤੇ ਬਣੇ ਰਹੋ ਬਸ ਵਲੌਗ 'ਚ, ਪਤਾ ਲੱਗ ਜਾਏਗਾ ਤੁਹਾਨੂੰ। ਆਹ ਤੇ ਟੁੱਟੀਆਂ ਪਈਆਂ ਦੋਨੋਂ ਸਮਾਈਲੀਆਂ।
ਯਾਰ, ਡਿੱਗੀ 'ਚ ਰੱਖੀਆਂ ਸੀ ਨਾ।
ਡਿੱਗੀ 'ਚ ਰੱਖੀਆਂ, ਡਿੱਗੀ 'ਚ ਰੱਖਣ ਨਾਲ ਨਹੀਂ ਟੁੱਟੀਆਂ। ਮੈਨੂੰ ਇੱਕ ਪਲੇਟ ਦੇ ਦੇ ਤੇ ਪੇਪਰ ਦੇ ਦੇ।
ਪਲੇਟ ਪਿੱਛੇ ਪਈਆਂ ਨੇ ਤੁਹਾਡੇ, ਪਿੱਛੇ ਪਈਆਂ ਨੇ ਪਲੇਟਾਂ।
ਪੀਲੀ ਪਲੇਟ ਕਿੱਥੇ ਆ? ਉਹ ਥੱਲੇ ਹੀ ਪਈ ਸੀ। ਆ ਬੱਦਲ ਬੁੱਦਲ ਹੋਇਆ ਕਿ ਨਹੀਂ ਹੋਇਆ?
ਹੋ ਗਿਆ, ਹੋ ਗਿਆ, ਹੋ ਗਿਆ ਬੱਦਲ।
ਹੋ ਗਿਆ, ਰੱਬਾ ਪਾ ਵੀ ਦੇ ਮੀਂਹ।
ਬਾਹਰ ਮੌਸਮ ਦਿਖਾ ਕੇ ਲੈ ਕੇ ਆਉਂਦੀ ਹਾਂ।
ਅੱਜ ਭਰਾ ਭਰਜਾਈ ਆਏ ਨੇ।
ਮੰਮਾ ਕਹਿੰਦੇ ਭਰਾ ਭਰਜਾਈ ਆਏ ਨੇ, ਮੀਂਹ ਪਾ ਦੇ। ਤੇ ਮੌਸਮ ਦੇਖਦੇ ਹਾਂ ਬਾਹਰ ਪੂਰਾ ਬੱਦਲ ਬਣ ਚੁੱਕਿਆ ਹੈ। ਇੰਨਾ ਵੀ ਨਹੀਂ ਬਣਿਆ ਵੈਸੇ, ਹੈ ਤਾਂ ਗੁੰਮਸ ਹੀ ਹੈ। ਇਹ ਮੈਨੂੰ ਲੱਗਦਾ ਮੌਸਮ ਪਤਾ ਕਿਵੇਂ ਦਾ, ਜਿਵੇਂ ਹੁੰਦਾ ਨੀ ਧੁੱਪ ਚੜੂਗੀ ਬੱਦਲ ਆਊਗਾ, ਧੁੱਪ ਚੜੂਗੀ ਉਵੇਂ ਹੈ। ਹੁਣ ਦੇਖੋ ਧੁੱਪ ਆ ਗਈ ਸ਼ਾਇਦ, ਨਹੀਂ ਬੱਦਲ ਹੀ ਹੈ ਵੈਸੇ, ਆ ਜੂਗੀ ਧੁੱਪ, ਉਹ ਉੱਧਰ ਨਿਕਲੀ ਹੋਈ ਹੈ ਧੁੱਪ। ਹੁਣ ਤਾਂ ਚੱਲਦੇ ਹਾਂ ਬਾਹਰ, ਬਹੁਤ ਗੁੰਮਸ ਜਿਹੀ ਹੈ ਗਰਮੀ। ਤੇ ਮੰਮਾ ਨਾਲ ਕਰਵਾਉਂਦੇ ਹਾਂ ਹੈਲਪ। ਤੇ ਮੈਥੋਂ ਤਾਂ ਸਮਾਈਲੀ ਟਿੱਕੀਜ਼ ਵਗੈਰਾ ਖਾਈ ਨਹੀਂ ਜਾਣੀਆਂ, ਸੋ ਸੈਡ ਕਾਜ਼ ਮੇਰੇ ਮੂੰਹ 'ਚ ਛਾਲੇ ਹੋਏ ਪਏ ਨੇ।
ਅਮਨ, ਸੌਸ ਕੱਢ ਖਾ ਲਿਓ, ਖਾ ਲਿਓ, ਕੁਛ ਨਹੀਂ ਹੁੰਦਾ। ਇੱਕ ਨਾ ਸੌਸ ਕੱਢ ਲਿਓ ਫ੍ਰਿਜ ਚੋਂ, ਕੌਲੀ ਚ ਪਾਓ।
ਠੀਕ ਹੈ।
ਉਹ ਨਾ ਟੇਬਲ ਤੇ ਥੋੜਾ ਕੱਪੜਾ ਫੇਰਨ ਵਾਲਾ ਪਾਪਾ ਆਏ।
ਮੰਮਾ, ਮੇਰੇ ਮੂੰਹ 'ਚ ਛਾਲੇ ਹੋਏ।
ਯਾਰ, ਮਿੱਠਾ ਚੈੱਕ ਕਰ ਲਓ। ਮੈਂ ਮਿੱਠਾ ਖਾਧਾ ਨਾ, ਤਾਂ ਕਰਕੇ ਮੈਂ ਕਹਿ ਰਹੀ ਹਾਂ। ਤਾਂ ਬਹੁਤ ਟਾਈਮ ਲੱਗਦਾ ਯਾਰ ਟਿੱਕੀਆਂ ਨੂੰ।
ਹਾਏ, ਤੱਤਾ।
ਨਹੀਂ ਨਹੀਂ, ਫੂਕ ਮਾਰ ਕੇ ਦਮਨ ਦੇ ਕੰਮ ਦੇ।
ਠੀਕ ਹੈ, ਘੈਂਟ ਹੈ।
ਓਕੇ।
ਓਕੇ ਹੈ।
ਤੇ ਚਾਹ ਢੱਕ ਦੇ, ਚਾਹ ਥੋੜੀ ਲੱਗਦੀ ਦਮੂ ਨੂੰ।
ਕਿਵੇਂ?
ਚਲ ਆਪਾਂ ਤਾਂ ਪੀਣੀ ਨਹੀਂ ਹਨਾ।
ਮੈਂ ਤਾਂ ਪੀਣੀ ਨਹੀਂ।
ਹਾਂ। ਰੱਬਾ ਮੀਂਹ ਪਾ ਦੇ, ਨਜ਼ਾਰਾ ਆ ਜੇ। ਮੀਂਹ ਲੈ ਕੇ ਆਏ ਹੁਣ ਕਪੂਰਥਲਿਓਂ। ਕਪੂਰਥਲੇ ਆਪਣੀ ਸਾਡੀ ਭੂਆ ਦੀ ਕੁੜੀ ਵੀ ਹੈ।
ਸੰਧਾਰੇ ਚ ਲੈ ਕੇ ਮੀਂਹ।
ਸੰਧਾਰੇ ਚ ਮੀਂਹ ਲੈ ਕੇ ਆਏ ਨੇ। ਉਹ ਪੱਖਾ ਲਾ ਦੇ ਦਮਨ।
ਕਿਹੜਾ?
ਉਹ ਜਿਹੜਾ।
ਇਹਦੇ ਕੁਛ ਨਹੀਂ, ਉਹ ਲੱਗਿਆ ਹੀ ਹੋਇਆ ਆਲਰੇਡੀ। Already, already.
ਗਰਮੀ। ਕੜਾਹੀ ਸਾਡੀ ਵੇਖਣ ਵਾਲੀ ਹੈ। ਦਮੂ ਨੂੰ ਜਦੋਂ ਵੀਡੀਓ ਬਣਾਉਂਦੀ, ਛਿੱਕਾਂ ਬਹੁਤ ਆਉਂਦੀਆਂ।
ਮੈਨੂੰ ਰਾਤ ਨੂੰ ਸੋ ਕੇ ਵੀ ਬਹੁਤ ਆਉਂਦੀਆਂ ਨੇ।
ਗੈਸ ਘੱਟ ਲੱਗਦਾ ਹਨਾ? ਮੈਂ ਨਹੀਂ ਘੱਟ ਤੇ ਜ਼ਿਆਦਾ ਕਿ ਇੱਧਰ ਰੱਖ ਲਈਏ। ਘੱਟ ਤੇ ਥੋੜੀ ਨਾ ਉਹ ਸੜ।
ਧਿਆਨ ਨਾਲ ਅੰਮਾ, ਸੰਭਲ ਕਰ।
ਸ਼ਾਇਦ ਅਮਨ ਹੋਰਾਂ ਵੀ ਆਉਣਾ, ਕੁਲਿੰਦਰ ਠੀਕ ਨਹੀਂ ਹੈਗਾ ਤੇ ਦਵਾਈ ਲੈਣ ਆਉਣਾ ਉਹਨਾਂ ਨੇ। ਦੇਖਦੇ ਹਾਂ ਕਿੰਨੇ ਕੁ ਵਜੇ ਆਉਂਦੇ ਆ।
ਜੀ, ਇੰਨੀ ਖੇਚਲ ਨਹੀਂ ਸੀ ਕਰਨੀ।
ਨਹੀਂ ਨਹੀਂ, ਖੇਚਲ ਮੈਂ ਨਹੀਂ ਆ ਭਰਾ ਭਰਜਾਈ।
ਕਾਹਦੀ? ਬਾਹਲੀ ਖੇਚਲ ਕਰਨ ਲੱਗ ਗਏ। ਇੰਨੀ ਜਿਹੜੀ ਗਰਮੀ ਆ।
ਮੀਂਹ ਦਾ ਸੰਧਾਰਾ ਲੈ ਕੇ ਆਏ, ਮੀਂਹ ਆ ਚੱਲਾ ਮੈਨੂੰ ਲੱਗਦਾ ਸਾਡੇ।
ਮੀਂਹ ਨਾਲ ਲਿਆਏ ਅਸੀਂ।
ਹੋਰ ਵਧੀਆ।
ਮਿਲਟਰੀ ਵਿੱਚ ਨਾ ਵੱਡਾ ਖਾਣਾ ਹੁੰਦਾ ਹੈ। ਉਹ ਦੇਖੋ, ਉਹ ਮਿਲਟਰੀ ਤੇ ਵੱਡਾ ਖਾਣਾ ਹੁੰਦਾ ਹੈ। ਅਸੀਂ ਨਾ, ਸਾਨੂੰ ਕੋਈ ਸਾਡੇ ਤੱਕ ਆਉਂਦੇ ਆਉਂਦੇ ਨਾ, ਉਹਦੀ ਜਿਹੜੀ ਹੁੰਦੀ ਬਾਲਟੀ ਜਿਹੀ ਮੁੱਕ ਜਾਂਦੀ ਸੀ, ਉਹ ਵਾਪਸ ਮੁੜ ਜਾਂਦਾ ਸੀ। ਅਸੀਂ ਸੰਗਦੇ ਸੰਗਦੇ ਅਸੀਂ ਵੀ ਰੋਟੀ ਰੂਟੀ ਖਾਧੀ। ਅੰਕਲ ਸੀਗਾ ਇੱਕ ਪਠਾਨਕੋਟ ਦਾ, ਉਹ ਕਹਿੰਦਾ, "ਹਾਂ ਵੀ ਮੁੰਡਿਓ," ਕਹਿੰਦਾ, "ਤੁਸੀਂ ਖਾ ਲਈ ਰੋਟੀ ਰੂਟੀ ਕਿ ਨਹੀਂ?" ਮੈਂ ਕਿਹਾ, "ਅੰਕਲ, ਆਈ ਨਹੀਂ।" ਕਹਿੰਦਾ, "ਇੱਕ ਤਾਂ ਤੁਸੀਂ," ਕਹਿੰਦਾ, "ਫੌਜੀ ਦੇ ਜਵਾਕ, ਤੇ ਦੂਜਾ," ਕਹਿੰਦਾ, "ਤੁਸੀਂ ਪੰਜਾਬੀਆਂ ਦੇ ਜਵਾਕ," ਕਹਿੰਦਾ, "ਤੁਸੀਂ ਪਿੱਛੇ ਕਿਵੇਂ ਰਹਿ ਗਏ? ਆ ਜਾਓ," ਕਹਿੰਦਾ, "ਜਿੱਥੇ ਖਾਣਾ ਬਣਦਾ ਉੱਥੇ ਤੁਹਾਨੂੰ ਲੈ ਕੇ ਚੱਲਾਂ।" ਉੱਥੇ ਬਿਠਾ ਤਾ, ਕਹਿੰਦਾ, "ਅੰਕਲ ਦੱਸ ਕੀ ਖਾਣਾ?" ਕਹਿੰਦਾ, ਮਤਲਬ ਬੱਚਿਆਂ ਨੂੰ ਕਹਿੰਦਾ ਵੀ ਇਹੋ ਜਿਹਾ ਹੋਣਾ ਚਾਹੀਦਾ ਬਸ ਵੀ।
ਨਹੀਂ ਨਹੀਂ, ਖਾਣ ਪੀਣ ਦੇ ਮਾਮਲੇ 'ਚ ਸੰਗਣਾ ਨਹੀਂ ਚਾਹੀਦਾ। ਸਾਡੀ ਸਿਮਰਨ ਬਹੁਤ ਸੰਗਦੀ ਸੀ, ਬਹੁਤ ਸੰਗਦੀ ਸੀ। ਪਿੱਛੇ ਤੋਂ।
ਬਹੁਤ ਪੁਰਾਣਾ ਲੱਗ ਰਿਹਾ ਆਪਾਂ
ਓਪਰਾ ਕਿਉਂ ਲੱਗਣਾ ਨਾ?
ਬਿਲਕੁਲ ਨੀ ਲੱਗ ਰਿਹਾ ਹੈਗਾ, ਦੇਖ ਲਓ।
ਭੈਣ ਭਰਾ ਆਪਾਂ। ਇਹਨਾਂ ਡੈਡੀ ਫੌਜ 'ਚ ਸੀ ਨਾ, ਨਾਲ ਹੀ ਰਹੇ ਨੇ ਇਹ ਡੈਡੀ ਦੇ ਆਰਮੀ 'ਚ। 40 ਸਾਲ ਨਾਲ ਹੀ ਰਹੇ ਨੇ। ਮੈਂ ਵੀ ਰਹੀ ਹਾਂ ਡੈਡੀ ਨਾਲ, ਮੈਂ ਰਹੀ ਹਾਂ ਮੱਧ ਪ੍ਰਦੇਸ਼।
40, 23, ਡੈਡੀ ਦੀ ਸਰਵਿਸ 40 ਸਾਲ ਦੀ ਹੈ, ਪਰ ਅਸੀਂ 23 ਸਾਲ ਰਹੇ ਹਾਂ ਫੌਜ 'ਚ।
ਹਾਂ, ਡੈਡੀ ਦੀ ਏਜ, ਹਾਂ, ਡੈਡੀ ਦੀ ਸਰਵਿਸ 40 ਸਾਲ ਦੀ। ਤੇ ਇਹਨਾਂ ਨੂੰ ਪੰਜਾਬੀ ਪੰਜਾਬੀ ਤਾਂ ਬਿਲਕੁਲ ਨਹੀਂ ਆਉਂਦੀ, ਮਤਲਬ ਲਿਖਣੀ ਨਾ ਪੇਪਰ ਦੇ ਸਕੇ, ਤਾਂ ਹੀ ਤਾਂ ਸਰਕਾਰੀ ਜੋਬ ਨਹੀਂ ਮਿਲੀ।
ਅੱਛਾ। ਅੱਛਾ।
ਤਿੰਨਾਂ ਭਰਾਵਾਂ ਨੂੰ ਨਹੀਂ ਆਉਂਦੀ। ਤੇ ਡੈਡੀ ਨੇ ਕਿਹਾ ਕਰਨਾ, ਇਹਨਾਂ ਨੂੰ ਪੁੱਤ ਪੰਜਾਬੀ ਸਿਖਾ ਦੇ, ਇਹਨਾਂ ਨੂੰ ਪੁੱਤ ਪੰਜਾਬੀ ਸਿਖਾ ਦੇ। ਮੈਂ ਇਹਨਾਂ ਨੂੰ ਊੜਾ ਐੜਾ ਵੀ ਨਹੀਂ ਲਿਖਣਾ ਆਉਂਦਾ, ਕੁਝ ਵੀ ਨਹੀਂ ਆਉਂਦਾ ਹੈਗਾ।
ਅੱਛਾ ਜੀ।
ਪੜ੍ਹ ਤਾਂ ਲੈਂਦੇ ਹਾਂ ਹੁਣ ਬੱਸਾਂ ਬੁੱਸਾਂ ਦਾ ਸਾਰਾ ਕੁਝ ਪੜ੍ਹ ਲੈਂਦੇ ਹਾਂ।
ਪੜ੍ਹ ਲੈਂਦੇ ਮਾੜਾ ਮੋਟਾ, ਮਤਲਬ ਜਿਵੇਂ ਜੋੜ ਨਾ ਜੋੜ ਜੋੜ ਕਰਕੇ ਐਨ ਵਧੀਆ ਪੜ੍ਹ ਲੈਂਦੇ।
ਲਿਖਣਾ ਹੀ ਪੰਜਾਬੀ ਆਉਂਦੀ।
ਤੇ ਮੈਂ ਵੀ ਉਹ ਫੌਜ ਵਾਲੇ ਕੁਆਟਰਾਂ 'ਚ ਰਹੀ ਹਾਂ, ਬੜਾ ਵਧੀਆ ਲੱਗਦਾ ਸੀ। ਤੁਹਾਡੇ ਕੁਆਟਰ ਵੇਂਹਦੀ ਨਾ, ਮੈਨੂੰ ਉਹ ਯਾਦ ਆ ਜਾਂਦੀ ਕਿ ਉੱਥੇ ਸਾਰੀ ਫੈਸਿਲਿਟੀ, ਸਾਰਾ ਕੁਝ, ਸੈਰ ਕਰਨ ਨੂੰ, ਘੁੰਮਣ ਨੂੰ, ਹਨਾ।
ਹਾਂਜੀ। ਸਹੀ ਗੱਲ ਆ।
ਸਿਵਲ 'ਚ ਥੋੜਾ ਤੁਹਾਨੂੰ ਪਤਾ ਹੀ ਹੋ ਜਾਂਦਾ।
ਹਾਂਜੀ ਹਾਂਜੀ, ਹੁਣ ਸਾਨੂੰ ਪੈਣਾ।
ਉਹ ਕਿੱਥੇ ਹੈ ਮੇਰਾ ਪਰਸ?
ਵੀ ਕੁਛ ਨਹੀਂ ਲੈਣਾ, ਖੇਚਲ ਕੋਈ ਨਹੀਂ ਕਰਨੀ ਹੈਗੀ।
ਨਹੀਂ ਨਹੀਂ, ਮੈਂ ਤਾਂ ਆਪਣੇ ਉਹਨਾਂ ਨੂੰ ਦੇ ਰਹੀ ਹਾਂ।
ਨਹੀਂ, ਖੇਚਲ ਤਾਂ ਕੁਝ ਵੀ ਨਹੀਂ ਹੈਗੀ।
ਇਹ ਕਿਹੜੀ ਖੇਚਲ ਆ?
ਉਹ ਚਾਹ ਪਈ ਰਹਿ ਗਈ, ਕਿਹਨੇ ਨਹੀਂ ਪੀਤੀ?
ਆਪਣਾ ਪਿਆਰ ਬਣਿਆ ਰਹੇ ਬਸ।
ਚਾਹ ਪਤਾ ਨਹੀਂ, ਮੈਂ ਨਹੀਂ ਪੀਤੀ। ਦਮਨ, ਮੇਰਾ ਪਰਸ ਕਿੱਥੇ ਰੱਖਿਆ?
ਪੀਤੀ ਨਹੀਂ?
ਅੰਦਰ ਪਾ।
ਪਤਾ ਨਹੀਂ।
ਠੀਕ ਬੇਟਾ, ਪੜੋ ਹੁਣ ਦੱਬ ਕੇ ਫਿਰ ਹੈ।
ਹਾਂਜੀ ਹਾਂਜੀ ਅੰਕਲ ਜੀ।
ਇਹ ਤਾਂ ਬਹੁਤ ਪੜ੍ਹਦੀ ਆ।
ਆਹ ਸਾਲ ਤਾਂ ਬਹੁਤ ਜ਼ਿਆਦਾ ਜ਼ਰੂਰੀ ਆ।
10th ਹੈ, 10th ਹੈ, ਬੋਰਡ ਦੀ ਹੈ।
ਹਾਂ, 10th ਤਾਂ ਬਹੁਤ ਜ਼ਰੂਰੀ ਹੈਗੀ।
ਹਾਂ, 10th ਤਾਂ ਬਹੁਤ ਜ਼ਰੂਰੀ ਹੈ।
ਤੁਸੀਂ ਚਾਹੀ ਪਲੱਸ 2 ਚ ਆਪਾਂ 100 ਚੋਂ 100 ਵੀ ਲੈ ਜਾਈਏ, ਪਰ 10th
ਹੂੰ।
ਹਾਂ,
ਪਹਿਲਾਂ 10th ਦੇਖੀ ਜਾਂਦੀ ਹੈ।
ਦਮਨ ਤਾਂ ਬਹੁਤ ਪੜ੍ਹਦੀ ਆ।
ਹਾਂ,
ਦਮਨ ਤਾਂ 12 1 ਵਜੇ ਤੱਕ ਪੜ੍ਹਦੀ ਰਹਿੰਦੀ,
ਹੂੰ।
ਪੜ੍ਹਦੀ ਪੜ੍ਹਦੀ ਹੈ।
12 1 ਵਜੇ ਤੱਕ ਪੜ੍ਹਦੀ ਰਹਿੰਦੀ ਹੈ।
ਦੀ ਕੁਛ ਨਹੀਂ ਲੈਣਾ ਹੈਗਾ, ਤੁਸੀਂ ਕੱਢੋ ਨਾ।
ਨਹੀਂ ਨਹੀਂ, ਮੈਂ ਮੇਰੇ ਘਰੇ ਪਹਿਲੀ ਵਾਰ ਆਏ ਵਿਚਾਰੇ ਉਹ।
ਤੁਸੀਂ ਸਾਨੂੰ ਉਹਨੇ ਮੋੜ ਦੇਣੇ ਹੁੰਦੇ ਸਸਤੇ ਆ।
ਨਹੀਂ ਨਹੀਂ, ਜਦੋਂ ਤੁਸੀਂ ਉੱਥੇ
ਨਹੀਂ, ਮੈਂ
ਜਦੋਂ ਸਾਡੇ ਕੋਲੇ ਆਵਾਂਗੇ ਅਸੀਂ ਲੈ ਲਾਂਗੇ।
ਆਉਂਗੇ।
ਉਹਨੇ ਨਹੀਂ ਮੋੜਨੇ।
ਹਾਂ,
ਨਹੀਂ ਦੀਦੀ, ਅਸੀਂ ਹੁਣ ਨਹੀਂ ਲੈਣਾ, ਸਾਡੇ ਕੋਲੇ ਆਵਾਂਗੇ ਅਸੀਂ ਲੈ ਕੇ ਫਟਾਂਗੇ।
ਆ ਉਦੋਂ ਅੱਡ ਚੀਜ਼ ਹੈ ਯਾਰ, ਉਦੋਂ ਤਾਂ ਅੱਡ ਚੀਜ਼ ਹੈ। ਲੈ ਪੁੱਤਰੀ, ਇਹ ਤੁਹਾਡੇ ਨੇ।
ਦੀ ਨਹੀਂ ਨਹੀਂ, ਇੰਨੇ ਨੀ ਲੈਣੇ।
ਨਹੀਂ ਨਹੀਂ, ਨਾ ਨਾ, ਬਸ
ਨਹੀਂ ਨਹੀਂ ਦੀਦੀ, ਇੰਨੇ ਨੀ
ਨਹੀਂ
ਨਾ ਨਾ,
ਲੈਣੇ। ਨਹੀਂ
ਨਹੀਂ ਨਹੀਂ ਨਹੀਂ,
ਹੁਣ ਬੋਲੇ,
ਨਹੀਂ, ਇਹ
ਤੁਸੀਂ ਐ ਪਤਾ ਕਿ ਐ ਨਾ
ਹੁਣ
ਨਹੀਂ ਨਹੀਂ ਨਹੀਂ
ਕਰੋ
ਬੋਲਿਓ ਨਾ, ਮੈਂ ਬੱਚਿਆਂ ਨੂੰ ਦੇ ਰਹੀ, ਤੁਹਾਨੂੰ ਕੱਲਾ ਨਹੀਂ।
ਨਹੀਂ, ਪਲੀਜ਼ ਦੀਦੀ। ਨਹੀਂ ਨਹੀਂ, ਇੰਨੇ ਲੈ, ਘੱਟ ਕਰ ਦੋ।
ਘੱਟ ਆ 200 ਰੁਪਈਆ, ਬਸ 200 ਹੈ ਬਸ।
ਲੈ ਕੇ ਜਾਵਾਂਗੇ, ਬਸ ਪਿਆਰ ਦੇ ਦਿਓ, ਪਿਆਰ ਦੇ ਦਿਓ ਬਸ। ਨਹੀਂ ਨਹੀਂ, 200 ਨਹੀਂ, ਵਿੱਚ ਕਿੰਨਾ ਪਾਇਆ ਹੋਇਆ। ਨਹੀਂ ਨਹੀਂ।
ਪੈਰੀਂ ਹੱਥ ਲਾਓ, ਪਿਆਰ ਲਓ, ਚਲੋ।
ਹਾਂ।
ਨਹੀਂ ਪੁੱਤਰੀ, ਫੜ ਮੰਮਾ ਨੂੰ।
ਠੀਕ ਆ,
ਨਹੀਂ ਨਹੀਂ, ਫੜ ਮੇਰੇ।
ਦੀ ਨਹੀਂ, ਵੱਧ ਇੰਨੇ ਨਹੀਂ ਨਹੀਂ, ਇੰਨੇ ਨਹੀਂ ਲੈਣੇ ਹੈਗੇ, ਘੱਟ ਕਰ ਦਿਓ ਪਲੀਜ਼।
ਨਹੀਂ ਨਹੀਂ, ਬਸ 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 ਬਸ। ਨਹੀਂ ਨਹੀਂ, ਕੁਛ ਦਿੱਤਾ ਕੀ ਮੈਂ ਉਹਨਾਂ ਵਿਚਾਰਿਆਂ ਨੂੰ?
ਘਟਾ ਦਿਓ, ਤੁਸੀਂ ਆਪ ਹੀ ਘਟਾ ਦਿਓ।
ਨਹੀਂ ਘਟਾ ਤੇ ਭਾਜੀ 200 ਰੁਪਈਆ ਸਾਰਾ ਕਿੰਨਾ ਕੁ।
200 ਨਹੀਂ ਹੈਗਾ, ਬਹੁਤ ਆ ਦੀਦੀ।
200 ਚਲੋ ਬਹੁਤ ਜ਼ਿਆਦੇ ਆ, ਘੱਟੋ ਘੱਟ 1000 ਲੱਗਦਾ ਮੈਨੂੰ ਭਾਜੀ ਤੁਹਾਨੂੰ।
ਇੱਕ ਇੱਕ ਜਣੇ ਨੂੰ ਹੈ, ਇੱਕ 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 ਜਣੇ ਨੂੰ ਹੈ।
ਉਹ ਇਕੱਲੇ ਦੋ ਜਾਣੇ ਨੇ ਵਿਚਾਰੇ ਉਹ ਹੈ, ਐ ਨਾ ਕਰੋ।
ਹੈਂ,
ਕੋਈ ਚੀਜ਼ੀ ਚੂਚੀ ਖਾ ਲੈਣਗੇ।
ਹੋਰ ਚਾਕਲੇਟ ਖਾ ਲਿਓ, ਮੈਂ ਕਿਹੜਾ ਜ਼ਿਆਦਾ ਕੁਝ ਦਿੱਤਾ। ਆਉਣਾ ਹੈ ਚੰਗਾ, ਹੁਣ ਜਦੋਂ ਵੀ ਸੰਗਰੂਰ ਆਏ ਆਉਣਾ ਹੈ ਸਾਡੇ ਕੋਲ ਜ਼ਰੂਰ।
ਨਹੀਂ, ਹੁਣ ਸੌਣ ਨੂੰ ਹੀ ਆਇਆ ਕਰਾਂਗੇ ਅਸੀਂ।
ਹੂੰ।
ਠੀਕ ਹੈ ਜੀ।
ਬਸ ਠੀਕ ਹੈ, ਹੁਣ ਤਾਂ ਸੌਣ ਨੂੰ ਮੈਂ ਵੀ ਵੇਟ ਕਰਿਆ
ਚੱਲਦੇ ਨੀਚੇ ਚੱਲਦੇ ਹਾਂ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਦੀਦੀ, ਜ਼ਰੂਰ।
ਕਰੂੰਗੀ ਕਿ ਮੇਰਾ ਸੰਧਾਰਾ ਆਉਣਾ ਹੈ ਕਿ ਨਹੀਂ। ਹਾਏ, ਬਾਹਰ ਕਿੰਨੀ ਗਰਮੀ ਲੱਗਦੀ ਹੈ।
ਬਹੁਤ ਗਰਮੀ ਦੀਦੀ ਪੈ ਰਹੀ ਆ।
ਇਹ ਤੇਰੇ ਤੋਂ ਲੰਬੇ ਲੱਗਦੇ ਸੀ ਮੈਨੂੰ, ਤਾਂ ਸੇਮ ਹੀ ਸੀ, ਇਹ ਮੇਰੇ ਤੋਂ ਲੰਬੇ ਨੇ।
ਨਹੀਂ, ਮੈਂ
ਦੀਦੀ ਤਾਂ ਪਤਲੇ ਆ, ਪਤਲੇ ਆ ਮੇਰੇ ਨਾਲ ਉਹ
ਇਹ ਸੇਮ ਹੀ ਲੱਗਦੇ, ਸੇਮ ਹੀ ਲੱਗਦੇ,
ਪਤਲੇ ਕਰਕੇ
ਤਾਂ
ਨਹੀਂ ਨਹੀਂ,
ਉਹ ਲੱਗਦਾ ਫਰਕ।
ਲੱਗ ਰਹੇ ਆ, ਲੱਗ ਰਹੇ ਆ।
ਪਤਲੇ ਕਰਕੇ ਲੱਗਦੇ ਆ।
ਪਤਲੇ ਕਰਕੇ ਆ ਨਾ।
ਅੱਜ ਜਿੱਦਣ ਸਾਡੀ ਮੈਰਿਜ ਸੀ ਨਾ, ਜਿੱਦਣ ਦੇਖਣ ਗਏ, ਇਹ
ਸੇਮ ਸੇਮ ਹੀ ਹਾਈਟ ਤਕਰੀਬਨ।
ਤੁਹਾਡੀ ਹਾਈਟ ਘੱਟ ਹੈ ਨਾ?
ਕਹਿੰਦੇ ਪਹਿਲਾਂ ਮੈਂ ਦੇਖਣਾ
ਨਹੀਂ, ਮੇਰੇ ਤੋਂ ਉੱਤੇ ਆਈ,
ਹਾਂ,
ਕਿ ਤੂੰ ਮੇਰੇ ਬਰਾਬਰ ਆਉਣੀ, ਨਹੀਂ ਤੇ ਮੈਂ ਵਿਆਹ ਨਹੀਂ ਕਰਾਉਣਾ।
ਇੱਕ ਡੇਢ ਇੰਚ ਉੱਤੇ ਆ ਮੇਰੇ ਤੋਂ।
ਅੱਛਾ।
ਜਦੋਂ ਆਈ ਨਾ ਬਹੁਤ ਬਹੁਤ ਜ਼ਿਆਦਾ ਪਤਲੀ ਸੀਗੀ, ਤੇ ਜਦੋਂ ਮੈਂ ਆਈ ਦੇਖੀ, ਮੈਂ ਕਿਹਾ ਹੈ, ਮੈਂ ਕਿਹਾ ਮੈਂ ਖੜਾ ਹੋ ਕੇ ਦੇਖੂੰਗਾ ਨਾਲ, ਕਹਿੰਦਾ ਮੈਂ ਨਹੀਂ ਵਿਆਹ ਕਰਾਉਣਾ ਵੀ ਮੇਰੇ ਤੋਂ।
ਇਹ ਕਹਿੰਦੇ ਜੇ ਲੰਬੀ ਹੋਈ ਮੈਂ ਨਹੀਂ ਵਿਆਹ ਕਰਾਉਣਾ ਤੇਰੇ ਨਾਲ।
ਫਿਰ ਦੇਖਿਆ ਮੇਰੇ ਤੋਂ ਸਾਈਜ਼ ਤੋਂ ਠੀਕ ਹੈ
ਮੈਂ ਉਦੋਂ ਜ਼ਿਆਦਾ ਪਤਲੀ ਹੁੰਦੀ ਸੀ।
ਪਤਲੇ ਕਰਕੇ ਜ਼ਿਆਦਾ ਲੰਬੇ ਲੱਗਦੇ ਹੋਣਗੇ ਪਹਿਲਾਂ।
ਹਾਂ।
ਪਤਲੀ ਕਰਕੇ। ਗਗਨ ਕਿੱਥੇ?
ਹੁਣ ਵੀ ਬਹੁਤ ਹਾਈਟ ਇਹਨਾਂ ਦੀ, 7 7.5 ਇੰਚ ਹੋਊਗੀ ਤੁਹਾਡੀ ਹਾਈਟ, 5 ਫੁੱਟ ਨਾ, 7 ਤਾਂ ਹੋਊ।
ਮੇਰਾ ਬ੍ਰਦਰ ਤੁਹਾਡੇ ਇਹਨਾਂ ਤੋਂ ਲੰਬਾ।
5 ਫੁੱਟ 9 ਜਾਂ 8, 8 ਜਾਂ 9 ਹੋਣਾ।
5 9 10 8 9 ਭਰਾ ਮੇਰਾ ਹੈਗਾ 6'2 ਦਾ।
ਮੇਰੇ 7 ਆ ਫਿਰ।
ਉਹ 6 2, 6.5 ਦਾ ਉਹ।
6.5 ਦਾ ਭਰਾ ਮੇਰਾ। ਉਹ ਇਹਨਾਂ ਤੋਂ ਵੀ ਲੰਬਾ ਹੈ।
ਅੱਛਾ ਜੀ।
ਹਾਂ, ਇਹਨਾਂ ਤੋਂ।
ਇਹਨਾਂ ਦਾ ਬ੍ਰਦਰ ਬਹੁਤ ਲੰਬਾ, ਉਹ ਵੀ 6 ਫੁੱਟ 2-3 ਇੰਚ ਆ। ਉਹਦੀ ਹਾਈਟ ਬਹੁਤ ਆ।
ਇਹ ਆ ਇੰਨਾ ਸਮਾਨ ਲੈ ਕੇ ਆਏ, ਹਜੇ ਕਹਿੰਦੇ ਕੁਝ ਲੈ ਕੇ ਨਹੀਂ ਆਏ।
ਕਿੱਥੇ ਇੰਨਾ ਸਮਾਨ?
ਹਾਂ, ਨਹੀਂ, ਹੁਣ ਜਦੋਂ ਵੀ ਆਏ ਆਉਣਾ ਜ਼ਰੂਰ।
ਹਾਂਜੀ, ਹਾਂਜੀ ਦੀਦੀ, ਤੁਸੀਂ ਵੀ ਆਇਓ ਹੁਣ।
ਹਾਂ, ਜ਼ਰੂਰ, ਜੇ ਕਿਤੇ।
ਇਹ ਵਾਰ ਵਾਰ ਥੋੜੀ ਆਉਣਾ, ਇਹ ਤਾਂ ਹੁਣ ਅਗਲੇ ਸਾਲ ਆਉਣਾ ਫਿਰ ਮੁੜ ਕੇ ਦੁਬਾਰਾ। ਲੋਹੜੀ ਤੇ ਨਹੀਂ ਆਉਣਾ, ਇਹ ਇੱਥੇ ਸਾਉਣ 'ਚ ਹੀ ਆਉਂਦਾ।
ਹਾਂ, ਸਾਉਣ 'ਚ ਹੀ ਆਉਂਦਾ।
ਸਾਉਣ ਤੇ ਲੋਹੜੀ 'ਚ ਵੀ ਰਵਾ ਦੇ।
ਇਹ ਸਾਰੇ ਲੰਬੇ ਨੇ ਇੱਥੇ।
ਵੀਡੀਓ ਦੇਖਦੇ ਹੁੰਦੇ ਸੀ, ਕਦੇ ਸੋਚਿਆ ਸੀ ਆਵਾਂਗੇ ਆਪਾਂ, ਹੈਂ?
ਆਂਟੀ ਜੀ ਬੇਟਾ
ਮੈਂ ਕਿਹਾ ਵੀਡੀਓ ਦੇਖਦੇ ਹੁੰਦੇ ਸੀ, ਕਦੇ ਸੋਚਿਆ ਸੀ ਮਿਲਾਂਗੇ, ਆਵਾਂਗੇ ਆਪਾਂ?
ਹੁਣ ਤਾਂ ਮਿਲਿਆ ਕਰੋ, ਰੋਜ਼ ਆਇਆ ਕਰੋ।
ਹਾਂਜੀ, ਹਾਂਜੀ, ਜਦੋਂ ਆਵਾਂਗੇ ਮਿਲ ਕੇ ਜਾਇਆ ਕਰਾਂਗੇ। ਉਹ ਤਾਂ ਸਿੱਧੇ ਹੀ ਆਏ ਨੇ, ਸਾਨੂੰ ਜਦੋਂ ਆਈਡੀਆ ਨਹੀਂ ਆਇਆ।
ਹਾਂਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਸ, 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 ਬਸ। ਚਲੋ ਠੀਕ ਹੈ, ਗਰਮੀ ਬਹੁਤ ਹੈ।
ਠੀਕ ਹੈ ਦੀਦੀ, ਠੀਕ ਹੈ ਪੁੱਤ।
ਸਤਿ ਸ਼੍ਰੀ ਅਕਾਲ।
ਠੀਕ ਹੈ ਭਾਜੀ।
ਕੋਈ ਗਲਤੀ ਹੋਈ ਤਾਂ ਮਾਫ਼ ਕਰਿਓ, ਕੋਈ ਗਲਤੀ ਹੋਈ ਤਾਂ ਮਾਫ਼ ਕਰਿਓ।
ਸਾਡੇ ਤੋਂ ਹੋ ਗਈ ਹੋਵੇ ਕੋਈ।
ਨਹੀਂ, ਨਹੀਂ, ਨਹੀਂ। ਹਾਂ, ਹਾਂ, ਫੋਨ ਕਰ ਦਿਓ।
ਅੱਗੇ ਜਾ ਕੇ ਮੁੜ ਕੇ ਆਉਣਾ ਪੈਣਾ ਜੀ?
ਨਹੀਂ, ਤੁਸੀਂ ਰੌਂਗ ਸਾਈਡ ਹੀ ਆ ਜਾਓ, ਕੋਈ ਗੱਲ ਨਹੀਂ।
ਨਹੀਂ, ਰੌਂਗ ਸਾਈਡ ਅੱਗੇ ਕਿੰਨਾ ਕੁ ਹੈ?
ਐਂ ਜਾ ਕੇ ਥੋੜਾ ਜਿਹਾ, ਇੱਥੋਂ 500 ਮੀਟਰ ਹੀ ਹੋਊਗਾ, ਕੱਟ ਕੱਟ ਕੇ ਫਿਰ ਅੱਗੇ ਆ ਜਾਓ।
ਠੀਕ ਹੈ, ਬਾਏ ਬਾਏ। ਕਹਿੰਦੇ ਅਸੀਂ ਘੱਟ ਲੈ ਕੇ ਆਏ ਆ। ਆਹ ਫਰੂਟ ਵੀ ਲੈ ਕੇ ਆਏ ਨੇ ਤੇ ਆਹ ਬਿਸਕੁਟ ਦਾ ਡੱਬਾ ਪੂਰਾ ਭਰਿਆ ਪਿਆ। ਹਜੇ ਕਹਿੰਦੇ ਘੱਟ ਲੈ ਕੇ ਆਏ। ਇਹ ਤਾਂ ਪਹਿਲੀ ਵਾਰੀ ਮੇਰਾ ਸੰਧਾਰਾ ਆਇਆ।
ਹੈਗਾ ਵੀ ਸ਼ਗਨ ਆ ਇਹ।
ਖੋਲੋ। ਨਾਲ ਅਵਤਾਰ ਲੱਗੇ ਭੋਗ ਲਾਣ। ਸਪੈਸ਼ਲ ਕਹਿੰਦੇ ਪਿੰਡੋਂ ਕਢਾ ਕੇ ਲਿਆਏ ਆ।
ਵਾਓ।
ਖਾਓ। ਬਲਜਿੰਦਰ ਦੀਦੀ, ਬਲਜਿੰਦਰ ਭਾਬੀ ਕਵਾਂ ਕਿ ਦੀਦੀ ਕਵਾਂ? ਆ ਲੈ ਲਓ। ਖਾਣ ਵੀ ਲੱਗ ਪਏ ਨੇ। ਪੇਚਣੇ ਬੰਦ ਕਰੋ, ਹਵਾ ਲੱਗ ਗਈ, ਖਰਾਬ ਹੋ ਜਾਣਾ ਨੇ।
ਠੰਡਾ ਹੁੰਦਾ ਨਾ ਹੱਥ ਆ।
ਹਾਏ, ਗਰਮੀ ਬੜੀ ਹੈ ਯਾਰ, ਬਾਹਰ ਤਾਂ ਬੁਰਾ ਹਾਲ ਹੈ। ਤੇ ਮੇਰੇ ਲਈ ਦੇਖ ਲਓ ਕੀ ਕੀ ਅਸੀਂ ਲੈ ਕੇ ਆਏ ਨੇ। ਅਵਤਾਰ ਲਈ ਕੱਪੜੇ ਲੈ ਕੇ ਆਏ ਨੇ।
ਖੜ ਜਾ।
ਅਵਤਾਰ ਲਈ ਕੱਪੜੇ ਲੈ ਕੇ ਆਏ ਨੇ ਤੇ ਨਾਲ ਮੇਰਾ ਸੂਟ ਲਿਆਏ ਨੇ, ਨਾਲ 500 ਰੁਪਈਆ। ਤੇ ਹਜ਼ੂਰ ਸਾਹਿਬ ਦੇ ਹੀ ਪ੍ਰਸ਼ਾਦ।
500 ਦਮੂ ਦਾ ਹੈ।
ਆਹੋ, 500 ਮਤਲਬ ਦਮੂ ਦਾ ਲਾ ਲਓ। ਬੜੀ ਖੇਚਲ ਕੀਤੀ ਸੱਚੀ ਉਹਨਾਂ ਨੇ।
ਲਓ, ਆਹ ਤੁਹਾਡੇ ਕੋਲ ਕਲਰ ਹੈ ਨਹੀਂ ਟੀ-ਸ਼ਰਟ ਦਾ।
ਮੈਂ ਡਬਲ ਐਕਸਲ ਲਿਆਂਦੀ, ਪਤਾ ਹੈ ਨਾ ਸਾਈਜ਼ ਵੱਡਾ ਹੈ।
ਸਾਈਜ਼ ਮੇਰੇ ਕੋਲ ਪੁੱਛਿਆ ਸੀ ਭਾਜੀ ਨੇ ਫੋਨ ਕਰਕੇ।
ਅੱਛਾ।
ਕਹਿੰਦੇ ਸਾਈਜ਼ ਦੱਸੋ ਕੀ? ਮੈਂ ਕਿਹਾ ਭਾਜੀ ਤੁਸੀਂ ਕੀ ਕਰ ਰਹੇ? ਇਹ ਨਹੀਂ, ਮੈਂ ਕਿਹਾ ਨਹੀਂ ਭਾਜੀ, ਤੁਸੀਂ ਚੁੱਪ ਕਰਕੇ ਆ ਜਾਓ। ਕਹਿੰਦੇ ਨਹੀਂ ਨਹੀਂ, ਤੁਸੀਂ ਸਾਈਜ਼ ਦੱਸੋ। ਹੁਣ ਤਾਂ ਮੈਂ ਕਹਿੰਦੇ ਪੈਸੇ ਦੇ ਦਿੱਤੇ, ਦੁਕਾਨ ਤੇ ਖੜਾ ਵਾਂ। ਫਿਰ ਮੈਂ ਦੱਸਿਆ। ਆਈ ਬੜੀ ਗਰਮੀ ਹੈ। ਲਓ ਜੀ। ਘੈਂਟ।
ਪੰਜ ਟੀ-ਸ਼ਰਟਾਂ ਹੁਣ ਲਿਆਂਦੇ, ਛੇਵੀਂ ਹੋ ਗਈ।
ਅਵਤਾਰ ਤਾਂ ਜਵਾਕਾਂ ਵਾਂਗੂ ਲਾ ਲਾ ਵੇਖਣ ਡਏ ਨੇ।